ਪੱਤਰਕਾਰਾਂ ਦੀ ਅੱਖ ਨਿਊਜ਼ਾਂ ਤਾਜ਼ੀਆਂ ਤੇ ਰਹਿੰਦੀ ਹੈ, ਸਾਇੰਸਦਾਨਾਂ ਦੀ ਅੱਖ ਉਹਨਾਂ ਨੇ ਕੀ ਖੋਜ ਕੱਢਣੀ ਹੈ ਉੱਥੇ ਰਹਿੰਦੀ ਹੈ, ਤੇ ਪੁਲਿਸ ਵਾਲਿਆਂ ਦੀ ਅੱਖ, ਹੁਣ ਸਾਊਂਡ ਵਾਲਿਆਂ ਦੀ ਅੱਖ ਐ ਰਹਿੰਦੀ ਵੀ ਕਲਾਕਾਰ ਬੰਦ ਕਦੋਂ ਹੋਊਗਾ। ਹਰ ਅੱਖ ਦਾ ਮੀਨਿੰਗ ਅਲੱਗ-ਅਲੱਗ ਹੈ। ਜਿਵੇਂ ਮੈਂ ਕਿਹਾ ਸੀ ਕਿ ਕਿਸੇ ਨੂੰ ਸੋਹਣਾ ਬਟੂਆ ਲੱਗਦਾ, ਕਿਸੇ ਨੂੰ ਸੋਹਣਾ ਸੁਰਮਾ, ਇਹ ਦੋਨੇ ਅਲੱਗ-ਅਲੱਗ ਚੀਜ਼ਾਂ ਨੇ। ਅੱਖ ਕਹਿੰਦੇ ਅੱਖ ਕਬੂਤਰ ਬਾਜ਼ਾਂ ਦੀ ਜਿਵੇਂ ਬਾਜ਼ੀਆਂ ਵਿੱਚ ਰਹਿੰਦੀ, ਪੱਤਰਕਾਰਾਂ ਦੀ ਅੱਖ ਨਿਊਜ਼ਾਂ ਤਾਜ਼ੀਆਂ ਵਿੱਚ ਰਹਿੰਦੀ। ਇਹਨੂੰ ਖੇਤ 'ਚ ਰੱਖਿਓ ਜੀ, ਡੈਰੀ ਨੂੰ ਉੱਥੇ ਰੱਖ ਕੇ ਆਓ ਖੇਤ 'ਚ। ਸਰਦਾਰ ਸਾਹਿਬ ਮਾੜਾ ਜਿਹਾ ਮੂੰਹ ਉੱਧਰ ਕਰਿਓ, ਦੇਖੋ ਕਿੰਨੀ ਲਾਲੀ ਹੈ, ਹੈਨਾ? ਚਿੱਟੀ ਦਾੜ੍ਹੀ 'ਚ ਵੀ ਪਰਸਨੈਲਿਟੀ ਦਾ ਪਤਾ ਲੱਗਦਾ। ਬਾਲਕ ਇਹ ਕਿਉਂ ਹੈ? ਕਿਉਂਕਿ ਪੁਰਾਣੀਆਂ ਖੁਰਾਕਾਂ ਖਾਧੀਆਂ। ਹੁਣ ਜਿਹੜੇ ਜਿੰਮ ਦੇ ਡੌਲੇ ਬਣਦੇ ਆ, ਘਰੇ ਮਾਂ ਦੁੱਧ ਦੇ ਦੇ ਜਮਾਂ ਨਹੀਂ ਪੀਂਦੇ ਜਵਾਕ। ਨਾ ਨਾ, ਜਿੰਮ ਵਾਲਿਆਂ ਨੇ ਪ੍ਰੋਟੀਨ ਦਾ ਡੱਬਾ ਦਿੱਤਾ ਹੋਇਆ ਸਾਨੂੰ, ਉਹਦੇ 'ਚ ਸਾਰੇ ਸਟੀਰੋਇਡ ਹੁੰਦੇ। ਕਹਿੰਦੇ ਜਿਹੜੇ ਪਹਿਲਾਂ ਵਾਲੇ ਸਾਡੇ ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ ਡੌਲੇ ਸੀ ਨਾ ਜੀ, ਉਦੋਂ ਮੋਰ ਘੁੱਗੀਆਂ ਕਹਿੰਦੇ ਸੀ, ਹੁਣ ਆਪਾਂ ਟੈਟੂ ਕਹਿ ਦਿੰਦੇ ਹਾਂ, ਹੈਨਾ? ਹੈ ਉਹੀ ਚੀਜ਼, ਪਰ ਆਪਣੀ ਲੈਂਗੁਏਜ ਬਦਲ ਗਈ। ਉਦੋਂ ਮੋਰ ਘੁੱਗੀਆਂ ਰਾਜੇ ਜਦੋਂ ਪਵਾਉਣੀਆਂ ਨੌਜਵਾਨਾਂ ਨੇ, ਤੇ ਬੁਢਾਪੇ ਤੱਕ, ਕਿਉਂਕਿ ਖੇਤ 'ਚ ਮਿਹਨਤ ਕਰਨੀ, ਪੰਡਾਂ ਚੱਕਣੀਆਂ, ਬਹੁਤ ਕੰਮ ਕਰਨਾ, ਧਾਰਾਂ ਕੱਢਣੀਆਂ। ਜਦੋਂ ਕਹਿੰਦੇ ਆਪਾਂ ਧਾਰ ਕੱਢਦੇ ਨਾ, ਆਹ ਅੰਗੂਠਾ ਜਦੋਂ ਨੱਪਿਆ ਜਾਂਦਾ, ਇਹ ਨਾੜ ਬ੍ਰੇਨ ਤੱਕ ਜਾਂਦੀ ਹੈ ਫਿਜ਼ੀਕਲੀ ਤੌਰ ਤੇ ਵੀ। ਤੇ ਉਦੋਂ ਜਿਹੜੀਆਂ ਮੋਰ ਘੁੱਗੀਆਂ ਹੁੰਦੀਆਂ ਸੀ, ਸੱਤਰ ਪਝੱਤਰ ਸਾਲ ਦੀ ਉਮਰ ਤੱਕ ਇੱਥੇ ਰਹਿੰਦੀਆਂ ਸੀ, ਲੋਕਾਂ ਨੂੰ ਦਿਸਦੀਆਂ ਸੀ। ਤੇ ਹੁਣ ਜਿਹੜੀਆਂ ਜਿੰਮ ਵਾਲੀਆਂ ਮੋਰ ਘੁੱਗੀਆਂ ਨੇ, ਜਿਨ੍ਹਾਂ ਨੂੰ ਆਪਾਂ ਟੈਟੂ ਕਹਿੰਦੇ ਆ, ਪ੍ਰੋਟੀਨ ਦੇ ਡੱਬੇ ਖਾ ਖਾ ਕੇ ਜਦੋਂ ਪ੍ਰੋਟੀਨ ਦਾ ਅਸਰ ਖਤਮ ਹੋ ਜਾਂਦਾ ਸਟੀਰਾਇਡ ਦਾ, ਤੇ ਚਾਰ ਕੁ ਸਾਲਾਂ ਬਾਅਦ ਕੱਛਾਂ 'ਚ ਜਾ ਵੜਦੀਆਂ। ਉਹਨਾਂ ਨੇ ਜਾਣਾ ਹੀ ਆ ਵਿਚਾਰੀਆਂ ਨੇ। ਉਹ ਤਾਂ ਨਕਲੀ ਪੌੜੀ ਤੇ ਖੜੀਆਂ ਸੀ, ਹਨਾ, ਨਕਲੀ ਬੈਂਚ ਤੇ ਖੜੀਆਂ ਸੀ। ਹੁਣ ਆਹ ਬੈਂਚ ਬੈਂਚ ਲੱਕੜ ਦਾ ਨਾ ਹੋਵੇ, ਪਲਾਸਟਿਕ ਦਾ ਹੋਵੇ, ਤੇ ਮੈਂ ਕਿੰਨਾ ਕੁ ਦੇਰ ਖੜਦੀ? ਛਾਲ ਇੱਧਰ ਮਾਰ ਲੈਂਦੀ, ਇੱਧਰ ਮਾਰ ਲੈਂਦੀ, ਇੱਧਰ ਮਾਰ ਲੈਂਦੀ, ਐਂਡ ਮੈਂ ਡਿੱਗਣਾ ਸੀ। ਉਸੇ ਤਰ੍ਹਾਂ ਉਹ ਮੋਰ ਘੁੱਗੀਆਂ ਨੇ। ਅਟੈਕ ਯੰਗ ਬੱਚਿਆਂ ਨੂੰ ਕਿਉਂ ਹੋ ਰਹੇ ਨੇ? ਕਦੇ ਰੀਜ਼ਨ ਪਤਾ ਕੀਤਾ? ਇੱਕ ਤਾਂ ਬੱਚੇ ਸਟ੍ਰੈਸ ਬਹੁਤ ਲੈਂਦੇ ਆ, ਇੱਕ ਜਿੰਨਾ ਖਾਂਦੇ ਆ ਬਾਹਰਲਾ ਫੂਡ ਖਾਂਦੇ ਆ, ਸਟੀਰਾਇਡ ਖਾਂਦੇ ਆ। ਮਾਂ ਦੀ ਕਣਕ ਦੀ ਰੋਟੀ ਤੇ ਤਾਂ ਵਿਸ਼ਵਾਸ ਹੀ ਹੈ। ਤੇ ਕਹਿੰਦੇ ਜਦ ਜਿੱਥੇ ਵਿਸ਼ਵਾਸ ਹੈ ਨਹੀਂ ਉੱਥੇ ਰੱਬ ਹੈ ਨਹੀਂ, ਤੇ ਜਿੱਥੇ ਰੱਬ ਹੈ ਨਹੀਂ ਉੱਥੇ ਕੁਛ ਵੀ ਹੈ। ਤੇ ਇਹਦੇ ਨਾਲ ਹੀ ਜੀ ਅੱਖ ਕਬੂਤਰ ਬਾਜ਼ਾਂ ਦੀ ਜਿਵੇਂ ਬਾਜ਼ੀਆਂ ਵਿੱਚ ਰਹਿੰਦੀ। ਉਸ ਤੋਂ ਬਾਅਦ ਸਾਡੇ ਬੀਬਾ ਸੰਦੀਪ ਜੀ, ਉਹ ਸ਼ੁਕਰ ਹੈ ਸੁੱਤੀ ਨਹੀਂ। ਇੱਕ ਤੇ ਹੱਸਦੀ ਬਹੁਤ, ਭਾਵੇਂ ਸਾਰਾ ਦਿਨ ਹਸਾਈ ਚਲੋ, ਐਡੀ ਰੱਬ ਨੇ ਭਾਗਾਂ ਵਾਲੀ ਬਣਾਈ ਆ ਨਾ ਇਹ। ਭਾਵੇਂ ਰੋਣ ਵਾਲੀ ਗੱਲ ਵੀ ਕਰ ਲੈਣਾ ਤਾਂ ਅੱਧੇ ਸਕਿੰਟ ਚ ਬਾਅਦ ਚ ਖਿੜ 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 ਕਰ।
ਹੱਸਦੀ ਬਹੁਤ ਹੈ। ਤੇ ਜੇ ਗੱਡੀ ਦਾ ਢਾਈ ਤਿੰਨ ਘੰਟਿਆਂ ਦਾ ਸਫ਼ਰ ਹੈ ਤੇ ਇਹਨੂੰ ਪੰਦਰਾਂ ਕੁ ਕਿਲੋਮੀਟਰ ਉਰਾਂ ਆ ਕੇ ਠਾਈ ਦਾ ਵੀ ਉੱਠ ਖੜ੍ਹ, ਪ੍ਰੋਗਰਾਮ ਵਾਲੀ ਜਗ੍ਹਾ ਆ ਗਈ। ਤੇ ਇਹਦੀ ਮੈਂ ਨੀਂਦ ਦੇਖ ਕੇ ਕਹਿੰਦੀ ਹੁੰਦੀ ਆ, ਪਰਮਾਤਮਾ ਇਹਨੂੰ ਨੀਂਦ ਆਈ ਆਵੇ, ਇਹਨੂੰ ਗੋਲੀਆਂ ਖਾਣ ਦੀ ਲੋੜ ਨਾ ਪਵੇ ਜਾਂ ਸਟ੍ਰੈਸ 'ਚ ਇਹਨੂੰ ਜਾਗਣ ਦੀ ਲੋੜ। ਅੱਜ ਕੱਲ੍ਹ।